ਗੇਮ ਨੂੰ ਵੇਖਦੇ ਵੇਖਦੇ ਨੇ ਜਿਹੜੀ ਹੈਂਡਬਾਲ ਦੀ ਗੇਮ ਹੈ, ਇਹਦੀ ਖੋਜ ਕਰ ਦਿੱਤੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਿੰਡ ਆ ਗਿਆ ਸੰਤ ਨਗਰ ਤੇ ਭਾਈ ਕੀ ਹਾਲ ਬਸ ਤੇ 10ਵਾਂ ਕਬੱਡੀ ਕੱਪ
ਇਹ ਗੇਮ ਓਲੰਪਿਕ ਵਿੱਚ ਚਲੇ ਗਈ, ਪਰ ਅਸੀਂ ਆਪਣੀ ਕਬੱਡੀ ਨੂੰ ਅਜੇ ਜਿਹੜਾ ਓਲੰਪਿਕ ਵਿੱਚ ਲਾਉਣ ਦਾ ਸੁਪਨਾ ਤੇ ਹੈਗਾ ਹੈ, ਪਰ ਅਸੀਂ ਅਜੇ ਜਿਹਨੂੰ ਉਧਰਲੇ ਪਾਸੇ ਦੀ ਚੰਗੀ ਤਰ੍ਹਾਂ ਤੋਰ ਨਹੀਂ ਸਕੇ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ।
15 ਤਰੀਕ ਟੱਪ ਗਈ, ਅੱਜ 16 ਤਰੀਕ ਹੈ।
ਲਓ, ਇਧਰਲੇ ਪਾਸੇ ਮੈਦਾਨ ਦੇ ਵਿੱਚ ਮੈਚ ਔਰ ਬਹੁਤ ਸ਼ਾਨਦਾਰ ਬਹੁਤ ਹੀ ਜ਼ਿਆਦਾ ਜਗ੍ਹਾ ਤੇ ਮੈਚ
ਤੇ ਅੱਗੇ ਵੇਖਦੇ ਆ ਮੈਦਾਨ, ਕਿਹੜੀਆਂ ਟੀਮਾਂ ਖੇਡ ਰਹੀਆਂ ਨੇ।
ਜਲਵੇੜਾ ਤੇ ਚੱਠੇ ਵਾਲਾ, ਜਲਵੇੜਾ ਤੇ ਚੱਠੇ ਵਾਲੇ ਦੀਆਂ ਟੀਮਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ।
ਗਰਾਊਂਡ ਪੂਰਾ ਭਰਿਆ ਹੋਇਆ, ਪਿੱਛੇ ਵੀ ਪੂਰੀ ਪਾਰਕਿੰਗ ਹੈ, ਬੈਨਰ ਬੂਨਰ ਲਾਏ ਹੋਏ ਨੇ। ਆਵੇ ਇੱਥੇ ਕਿਸਮਤ ਅਜਮਾਓ, ਕਿਵੇਂ ਕਿਸਮਤ ਅਜਮਾਈ ਦੀ ਹੈ? ਅੱਛਾ, ਇੰਜ ਕੀ ਕਰਨਾ ਕੀ ਹੁੰਦਾ
ਲਾ ਵੀ 2 ਰੁਪਏ ਜਿੱਥੇ ਲਾਏਂਗੇ ਉੱਥੇ ਮਿਲਣਗੇ ਵੀਰੇ।
ਹੈ?
50 ਰੁਪਏ ਮਿਲੂਗੇ ਤੁਹਾਨੂੰ 10 ਰੁਪਈਆਂ ਚ।
ਨਹੀਂ ਨਹੀਂ ਨਹੀਂ, ਲੈਣਾ ਤੇ ਨਹੀਂ, ਵੇਖਣਾ ਸੀ, ਬਾਅਦ ਚ ਲਾਵਾਂਗੇ ਪੰਗਾ। ਕੱਟੇ ਦੇ ਨੀ, ਕੱਟ ਬਾਅਦ ਚੱਲਣ ਦੇ।
ਟੀਮ ਗਰਾਊਂਡ ਦੇ ਵਿੱਚ ਪੁੱਜ ਜਾਵੇ, ਮੇਰੀ ਬੇਨਤੀ। ਜਲਵੇੜਾ ਤੇ ਚੱਠੇ ਵਾਲਾ।
ਬਸ ਲਈ ਆ, ਵੇਹਨੇ ਆਪਾਂ ਥਾਂ ਕਿੱਥੇ ਕੋਈ ਮਿਲ ਜੇ, ਉਹਨੂੰ ਚੜ ਜਾਂਗੇ। ਆ ਐਟਮਾ ਫਿਰ ਆ ਕੇ ਵੇਹਨੇ ਆ ਕੀ ਕੀ ਪ੍ਰੋਗਰਾਮ ਇਹਨਾਂ।
ਵਾਹ ਜੀ। ਅਗਲੀਆਂ ਟੀਮਾਂ ਨੂੰ ਵੀ ਬੇਨਤੀ ਹੈ, ਕਿਉਂਕਿ ਟੀਮਾਂ ਜਿਹੜੀਆਂ ਮੇਰਾ ਖਿਆਲ ਹੈ 18 ਟੀਮਾਂ ਹੈ ਔਰ ਅਗਲੀਆਂ ਟੀਮਾਂ ਵੀ ਜਿਹੜੀਆਂ ਵਾਰੀ ਵਾਰੀ ਸਿਰ ਜਿਵੇਂ ਬਣਾਇਆ ਜਾਂਦਾ ਹੈ, ਉਵੇਂ ਉਵੇਂ ਟੀਮਾਂ ਜਿਹੜੀਆਂ ਪਹੁੰਚ।
ਇੱਧਰ ਦੀ ਆ ਜਾ।
ਲਓ, ਅਗਲੀ ਕਬੱਡੀ ਵੇਖੋ ਸਾਹਮਣੇ, ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ ਹੈ, ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ। ਵੇਖੋ ਲੱਗਿਆ ਰੱਬ ਨੂੰ ਧਿਆਨ ਰੱਖੋ, ਮਾਰੋ ਤਾੜੀਆਂ ਸ਼ੇਰ ਨੂੰ ਮੇਰੇ ਸਾਥੀ।
ਆ ਵੇਖੋ, ਪ੍ਰਤਾਪ ਨਗਰ ਵਾਲੇ ਮੁੰਡੇ ਦੇ ਵੀ ਲੱਗੇ ਬੈਨਰ, ਪਰਮ ਕਾਲੋ ਦੇ ਬੰਦੂਕ। USA ਰਹਿੰਦਾ ਵੀਰ ਹੁਣ ਮੌਕੇ ਤੇ।
ਤੇ ਆਪਣੀ ਟੀਮ ਦੇ ਰਜਿੰਦਰ, ਦੇਖ ਸਾਹਮਣੇ ਮੁੰਡੇ ਦਾ ਸਰੀਰ ਵਿੱਚ 100 ਮੀਟਰ ਜਾਂ 200 ਮੀਟਰ ਦਾ ਸਰਦਾਰ
ਇੱਥੇ ਚੜੀਏ ਮਾੜਾ ਜਿਹਾ। ਉਹ ਚੜ੍ਹਦੀ ਹੈ ਭਰਾਵਾ, ਚੜ ਗਿਆ ਉੱਤੇ।
ਅੱਜ ਦੇ ਮੇਲੇ ਦੇ ਵਿੱਚ ਵੱਡਾ ਸਹਿਯੋਗ ਹੈ।
ਹੁਣ ਵੇਨੇ ਕੀ ਪ੍ਰੋਗਰਾਮ ਚੱਲਣ ਦਾ।
ਆਓ ਸਾਹਮਣੇ ਮੇਰੇ ਵੀਰੋ, ਇਸ ਲਈ ਕੁਲਦੀਪ ਕੋਠਾ ਗੁਰੂ ਵਾਲਾ ਪਾ ਰਿਹਾ kabaddi. ਜਲਵੇੜਾ ਤੇ ਚੱਠੇ ਵਾਲਾ, ਪਲੀਜ਼ ਇਹ ਟੀਮਾਂ ਜਲਦੀ ਦੇ ਨਾਲ ਹੀ ਗਰਾਊਂਡ ਦੇ ਵਿੱਚ ਆ ਜਾਣ।
ਵਾਹ ਜੀ ਵਾਹ, ਫਸ ਗਏ ਮੈਚ,
ਜਲਵੇੜਾ ਤੇ ਚੱਠੇ ਵਾਲਾ, ਬੋਪਰ ਤੇ ਪਸਾਰਾ ਹਰਿਆਣਾ, ਧਨੌਰੀ ਪੰਜਾਬ ਤੇ ਮੁੱਦਕੀ ਭੁੰਡਰ ਤੇ ਹਰਸਿੰਘਪੁਰਾ ਕਰਨਾਲ।
ਪੂਰਾ ਰਸ਼ ਹੈ ਬਾਈ।
ਚੱਠੇ ਵਾਲਾ ਆ ਗਈ ਹੈ। ਮੇਰੀ ਬੇਨਤੀ ਜਲਵੇੜੇ ਦੀ ਟੀਮ ਨੂੰ ਹੈ ਵੀ ਉਹ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ ਆਵੇ। ਪ੍ਰੋਫੈਸਰ ਸਾਹਿਬ ਮਾਫੀ ਚਾਹੁੰਦੇ ਹੈ ਕਿਉਂਕਿ ਆਪਾਂ ਨੂੰ ਥੋੜਾ ਗਰਾਊਂਡ ਦੇਖਣਾ ਪੈਣਾ। ਅਸੀਂ ਤੁਹਾਡੇ
ਪਤਾ ਕਿਵੇਂ ਹੋ ਜਾ ਕੇ ਬਗਾਨਾ ਪੁੱਤ ਆ ਲਾਉਂਦਾ ਰੋਕੜੀਆਂ ਜਾਂਦਾ ਦੇਖਦੇ ਤੇ ਤਾਂ ਲਾਲੀ ਛੱਡ ਜਾਊਗਾ ਖੇਡ ਵੇਲਾ ਵੀ ਜਿਹੜਾ ਉਹ ਲਾਲੀਆਂ ਛੱਡ ਜਾਊਗਾ, ਕਿਉਂਕਿ ਅੱਜ ਦੋ ਟਰੈਕਟਰ, ਮੈਂ ਜਦੋਂ ਨਾਮ ਦੇਖਿਆ 2,22,222 ਦਾ ਫਸਟ ਪ੍ਰਾਈਜ਼ ਹੈ, 1,11,111 ਦਾ ਜਿਹੜਾ।
ਲੈ ਪੈ ਗਈ ਰੇਡ। ਉਹ ਚੜ ਗਿਆ ਕਾਲਾ ਜਿਹਾ ਮਗਰ। ਉਹ ਟਰੈਕਟਰ ਕਿੱਧਰ ਖੜੇ ਭਰਾ?
ਸੈਕਿੰਡ ਪ੍ਰਾਈਜ਼ 3,33,324। ਔਰ ਛਾਲ ਵਾਲੀ ਨੌਜਵਾਨ ਨੇ ਲੈ ਵੀ ਪੁੱਤਰਾ, ਨਾਮ ਦੱਸ ਕੇ ਜਾਈ, ਬਾਕੀ 100 ਮੀਟਰ ਦਾ ਦੁੜਾ ਰਿਹਾ ਹੋਵੇਗਾ।
ਬੜਾ ਮੁੰਡਾ ਗੱਡੀ ਬਸ ਲਾ ਲੈਣੀ।
ਮੈਂ ਤੇਰੇ ਸਰੀਰ ਵੱਲ ਵੇਖ ਕੇ ਦੇਖਿਆ, ਮੇਰੇ ਪਿੰਡ ਦੇ ਲੱਭਰ ਪੁਰੇਵਾਲ ਵਰਗਾ ਸਰੀਰ ਤੇਰਾ।
ਉਹ ਕਾਕੇ ਆ ਟਰੈਕਟਰ ਵੇਖ ਕੇ ਆਉਣੇ ਆ ਟਰੈਕਟਰ।
ਆਹ ਨਾਮ ਦੱਸ ਦਰਸ਼ਕਾਂ ਨੂੰ, ਆਪਣੀ ਜਵਾਨੀ ਆਪ ਦੱਸ। ਵਾਹ, ਇੱਕ ਗੱਗੂ ਹਿੰਮਤਪੁਰੇ ਦਾ, ਇੱਕ ਗੱਗੂ।
ਆ ਭਾਈ ਇਹਨਾਂ ਨਾਲ ਮਿਲਦੇ ਆ ਜੀ, ਗਾਬਾ। ਸਤਿ ਸ੍ਰੀ ਅਕਾਲ ਜੀ ਭਾਜੀ।
ਉਹ ਬੱਲੇ ਬੱਲੇ ਬੱਲੇ, ਹੋਰ ਠੀਕ ਹੋ?
ਆ ਵੀਰ ਨਾਲ ਮਿਲੋ, ਆ ਗਾਬਾ ਸਾਹਿਬ ਜੀ ਨੇ।
ਹਾਂ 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 ਹਾਂ, ਵਿਰਕ ਸਾਹਿਬ, ਵਿਰਕ ਸਾਹਿਬ,
ਉਹ ਫੋਟੋ ਵਿੱਚ ਪਈ ਉਹ ਕਹਿੰਦਾ ਮੈਂ
ਵਿਰਕ ਸਾਹਿਬ ਨਾਲ ਮਿਲੋ।
ਦੋਵੇਂ ਵਿਰਕ ਭਰਾ
ਅੱਛਾ, ਦੋਵੇਂ ਵਿਰਕ ਸਾਹਿਬ।
ਪਿੱਛੇ ਫੋਟੋ ਨਾਲ ਰੱਖਿਆ
ਦੋਵੇਂ ਵਿਰਕ ਭਰਾ ਨੇ।
ਹਾਂਜੀ
ਜੀ ਚੰਗਾ।
ਸਮਸੇ ਵਾਲਾ ਤੇ ਕੰਮੋ ਵਾਸੀ ਆ, ਦੋਵੇਂ ਵਿਰਕ ਭਰਾ ਨੇ।
ਭਾਈ, ਤੁਹਾਡੀ ਟਰੈਕਟਰਾਂ ਦੇ ਸਾਨੂੰ ਵੀ ਦਰਸ਼ਨ ਪਾ ਦਿਓ, ਥੋੜੇ ਵੀਡੀਓ ਸ਼ੂਟ ਲੈਣਾ
ਉੱਤੇ ਫੋਟੋ ਰੱਖੀ ਹੈ ਬਾਬੇ ਦੀ।
ਹਾਂ ਹਾਂ, ਕਰ ਲੋ।
ਆ। ਇਹਨਾਂ ਨਾਲ ਮਾੜੀ ਗੱਲ ਕਰਾ ਦਵਾਂ।
ਨਾ ਨਾ, ਕੋਈ ਨਹੀਂ।
ਕਾਹਦੇ ਲਈ?
ਆਓ ਵੀਡੀਓ ਮਾੜਾ ਸ਼ੂਟ ਲੈਣਾ, ਟਰੈਕਟਰ ਵਿਖਾਣੇ ਆ।
ਯੂਟਿਊਬਰ ਹੈ, ਯੂਟਿਊਬਰ ਹੈ, ਯੂਟਿਊਬਰ ਹੈ। ਚਲੋ ਚਲੋ।
ਆ ਵੇ ਬੰਦੇ ਆਏ ਨਾ, ਕਾਲੇ ਕਾਲੀਆਂ ਐਨਕਾਂ ਵਾਲੇ ਹੈਗੇ ਆ ਨਾ। ਬਾਹਰ ਟਰੈਕਟਰਾਂ ਦੇ ਸ਼ੂਟ ਲੈਣੇ ਆ। ਵੀਰੇ ਟਰੈਕਟਰ ਜਿਹੜਾ ਦੇਣਾ ਵੀਰਾਂ ਨੇ ਮੋਡੀਫਾਈ ਕੀਤਾ ਹੋਇਆ ਫੋਰਡ 3600 ਤੋਂ ਖਾ ਨੇੜੇ ਲਿਆ ਕੇ।
ਲਓ ਸੁਖਮਨ ਵੀਰਪੁਰੀਆ, ਕਬੱਡੀ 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 ਕਬੱਡੀ, ਜਾਫੀ ਸਿਰਾ ਕਰਵਾ ਗਿਆ। ਨੌਜਵਾਨ ਦਾ ਨਾਂ ਦੱਸਦੇ ਕੀ ਹੈ, ਇਸ ਵੇਲੇ ਕਮਾਲ ਦੀ ਖੇਡ ਵਿਖਾਈ ਹੈ। ਪੁਆਇੰਟ ਜਿਹੜਾ ਮੇਰੇ ਵੀਰੋ ਸਟਾਪਰ ਦੇ ਹਿੱਸੇ ਹੈ, ਧੌਲਾ ਦੀ ਟੀਮ ਦਾ ਇਹ ਨੌਜਵਾਨ ਬੱਬੀ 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 ਧੌਲੇ ਵਾਲਾ ਬੜੇ ਲੰਬੇ ਸਮੇਂ ਬਾਅਦ ਵੀ ਧੌਲੇ ਤੋਂ ਪਲੇਅਰ ਉੱਠਿਆ ਹੈ, ਸੋ ਵੱਡੇ ਮਾਣ ਵਾਲੀ ਗੱਲ ਹੈ।
ਬੈਸਟ ਰੇਡਰ ਨੂੰ ਮਿਲਣਾ ਜਿਹੜਾ।
ਔਰ ਸਾਹਮਣੇ ਅਗਲੀ ਕਬੱਡੀ ਨੌਜਵਾਨ ਅਮਨ ਧੌਲੇ ਵੱਲੋਂ ਪਾ ਰਿਹਾ।
ਆ ਵੀਰਾਂ ਜਿਹੜੇ ਨਾਮ ਹੈ ਉਹ ਦੇਣੇ ਆ।
ਅਗਲਾ ਮੈਚ ਜਿਹੜਾ ਹੋਣਾ ਉਹ ਚੱਠੇ ਵਾਲਾ ਤੇ ਜਲਵੇੜੇ ਦਾ ਹੋਣਾ ਹੈ, ਚੱਠੇ ਵਾਲਾ ਤੇ ਜਲਵੇੜਾ।
ਇੱਧਰ ਜਿਹੜੇ ਚੀਫ ਗੈਸਟ ਨੇ ਆ ਨੇ ਵਿਰਕ ਸਟੱਡ ਫਾਰਮ ਵਾਲੇ ਤੇ ਦੂਜੇ ਵੀ
ਆਹ ਦੇਖਿਓ ਕੌਣ ਆ ਗਿਆ, ਕਿਆ ਬਾਤ। ਜਿਹੜੇ ਜਿਹੜੇ ਖੁਸ਼ੀ ਤੁੱਕਾ ਵਾਲਿਆਂ ਨੂੰ ਪਿਆਰ ਕਰਦੇ, ਇੱਕ ਵਾਰੀ ਫਿਰ
ਆਹ ਦੁੱਖ ਟੁੱਟ ਗਏ, ਦੁੱਖ ਟੁੱਟ ਗਏ, ਦੁੱਖ ਟੁੱਟ ਗਏ। ਉਧਰ ਕਹਿੰਦੇ ਖੁਸ਼ੀ ਆਇਆ, ਇੱਧਰ ਕਹਿੰਦੇ ਵੱਡਾ ਵੀਰ ਪਰਬਤ ਬਰਾੜ।
ਆ ਸਾਡੇ ਸਰਪੰਚ ਵੀ ਇੱਥੇ ਆ ਗਏ ਨੇ ਹਾਰਨੀ ਵਾਲੇ, ਗੋਪਰੀ ਵਾਲੇ ਸਰਪੰਚ।
ਚਲੋ ਧੰਨਵਾਦ ਹੈ ਵੱਡੇ ਵੀਰ ਦਾ। ਪਰਬਤ ਬਰਾੜ ਕਹਿੰਦਾ ਵੀ ਖੁਸ਼ੀ ਆਇਆ ਤੇ ਖੁਸ਼ੀ ਹੀ ਆਈ ਹੈ। ਇਹ ਫਿਰ ਕਹਿੰਦੇ ਬੱਬੂ ਆ ਬਾਈ ਸਾਡੀ ਜ਼ਿੰਦਗੀ ਦਾ। ਬੱਬੂ, ਤੈਨੂੰ ਦੇਖ ਕੇ ਹੈਰਾਨ ਹੋ ਜਾਂਦਾ ਵੀ ਝੋਟਾ ਤੂੰ ਐਡੀ ਦੂਰ ਤੋਂ ਜਾਂਦਾ ਤੇ ਖੇਡਦਾ ਵੀ ਕਿੰਨਾ ਤਕੜਾ ਹੈ।
ਆ ਇੱਧਰ ਸੈਟਅਪ ਲੱਗਾ ਹੋਇਆ ਸੰਤ ਨਗਰ ਵਾਲਿਆਂ ਦਾ।
ਮਿਹਰ ਕਰੇ ਪ੍ਰਮਾਤਮਾ। ਆਹ ਦਿਲੋਂ ਦੁਆਵਾਂ ਨੇ ਵੱਡੇ ਭਰਾ ਦੇ ਨੇ। ਲੋਕੀ ਗੱਲਾਂ ਕਰਦੇ ਆ ਵੀ ਅੱਜ ਸ਼ੇਰੇ ਦੇ ਪਿੰਡ ਰੌਣਕਾਂ ਨੇ, ਅੱਜ ਬੱਬੂ ਦੇ ਇਲਾਕੇ 'ਚ ਰੌਣਕਾਂ ਨੇ।
ਨਹੀਂ ਅੱਗੇ ਜਾਣ ਦਿੰਦੇ।
ਇਹ ਮਾਣ ਵਾਲੀ ਗੱਲ ਹੈ। ਇਹ ਪੁੱਤਰ ਵੀਰ, ਸਿਫਤ ਤਾਂ ਬਣਦੀ ਆ।
ਇੱਥੇ ਆਈਏ।
ਲੈ ਵੀ ਨੌਜਵਾਨ, ਸ਼ੇਰਾ ਜਦੋਂ ਖੇਡਦਾ ਸੀ ਨਾ ਤੇ ਦੁਨੀਆ ਦੇ ਦਿਲ ਜਿੱਤਦਾ ਸੀਗਾ, ਤੇ ਵਾਕਈ ਬੱਬੂ ਹੁਣਾਂ ਦੀ ਸਿਫਤ ਕਰਨੀ ਬਣਦੀ ਹੈ।
ਆ ਵੀਰ ਫੋਟੋਆਂ ਕਰਾਉਂਦੇ ਨੇ ਸਰਪੰਚ ਦੇ ਪਿੰਡ ਵਾਲੇ।
ਆਓ ਸਾਹਮਣੇ ਬੂਰਾ, ਜਗਮਾਲ ਵਾਲੀ ਦਾ ਬੂਰਾ ਲਾ ਤੱਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਔਰ ਪੁਆਇੰਟ ਜਿਹੜਾ ਸਟਾਪਰ ਦਾ ਹੈ, ਸੁਖਮਨ ਅਗਲੀ ਕਬੱਡੀ ਪਾ ਰਿਹਾ ਹੈ। ਗੁਰਵਿੰਦਰ ਵਿਰਕ, ਗੁਰਜੰਟ ਵਿਰਕ, ਗੁਰਪ੍ਰੀਤ ਵਿਰਕ ਤੇ ਸੋਨੂ ਵਿਰਕ ਹੋਣੀ ਸਵਰਗੀ ਬਾਜ ਸਿੰਘ ਜੀ ਦੀ ਯਾਦ ਦੇ ਵਿੱਚ ਵੱਡੇ ਮਾਣ ਸਤਿਕਾਰ ਪੁੱਜੇ ਕਰਦੇ ਹੈ।
ਆਹ ਸਾਰੇ ਸਰਪੰਚ ਹੋਏ ਇਕੱਠੇ ਪਿੰਡ ਦੇ।
ਤਹਿ ਦਿਲ ਤੋਂ ਧੰਨਵਾਦ ਹੈ। ਸੁਖਮਨ ਵੀ ਪੈਸੇ ਦੇਣ ਚੋਲੇ ਵਰਗੀਆਂ ਯਾਦਾਂ ਨੇ।
ਉੱਥੇ ਕਿਹੜਾ?
ਆਓ ਸਾਹਮਣੇ ਖੇਡ ਮੈਦਾਨ ਅੰਦਰ ਸੁਖਮਨ ਮੀਰਪੁਰੀਆ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ ਆਪਣੀ ਟੀਮ ਦੇ ਲਈ।
ਹਾਂ, ਇਹ ਕਰੀ ਵਾਲਿਆ ਵੀਰ ਨਾਲ ਅਮਰ ਭਿੰਡਰ ਨੇ
ਅੱਜ ਸਾਰੇ ਵੀਰਾਂ ਦੇ ਬਹੁਤ ਵੱਡੇ ਸਹਿਯੋਗ ਨੇ। ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਗੱਲਾਂ ਹੁੰਦੀਆਂ।
ਤੇ ਮਿੰਟਾ ਵੀਰ ਜੀ।
ਆਓ ਕਦੇ ਕੁਲਵਿੰਦਰ ਜਲਵੇੜੇ ਵਾਲਾ ਵੀ ਪੁੱਜ ਗਿਆ ਮੇਰੇ ਮਿੱਤਰੋ।
ਇੱਕ ਪਾਸੇ ਸੁਖਮਨ ਦਾ ਪੇਂਡੂ ਏਕਮ, ਏਕਮ ਲਾਓ ਤਕੜਾ ਜੱਫਾ।
ਲਓ ਜੀ, ਬਹਿ ਕੇ ਵੇਖਿਆ ਪੂਰਾ ਮੈਚ ਤੇ ਫੇਰ ਮਿੱਟੀ ਮੁੱਟੀ ਲਾਉਣ ਲੱਗ ਪਏ ਭਲਵਾਨ। ਫੇਰ ਅਸੀਂ ਆਪਣੇ ਘਰ ਆ ਗਏ। ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਮੈਚ ਕਰਵਾਇਆ ਵੀਰ ਸੰਤ ਨਗਰ ਵਾਲਿਆਂ ਨੇ, ਐਵੇਂ ਹੀ ਕਰਾਉਂਦੇ ਰਹਿਣ। ਤੇ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਕਰਨੀ। ਹੁਣ ਮੈਂ ਤੇ ਕਾਕਾ ਚੱਲੇ ਆਂ ਘਰੇ। Thank you, ਧੰਨਵਾਦ।